ਅਲਖ ਰੂਪ ਜੀ ਲਖਿਆ ਸਾਧਕ ਸਿੱਧ ਸਗਲ ਸਰਣਾਈ।
ਆ ਗਏ ਜੀ ਅਸੀਂ ਭੂਆ ਵੱਲ। ਭੂਆ ਵੱਲ ਮੈਂ।
ਸਦਾਈ ਪਾਨ ਪਾਪ ਕਾ ਮੁੱਲਾ, ਜੈ ਪ੍ਰਸਾਦ ਭੋਗਿ ਸਭ ਰਸਾ, ਸਭ ਸਮਾਈ ਸੰਸਾਰ।
ਲਓ ਜੀ, ਸਰਪ੍ਰੀਤ ਚੱਲਿਆ ਸਮਾਨ ਲੈਣ।
ਮੋਰ ਨਾਨਕ ਸੋ ਸੋਭਨ ਸੋਇ ਸੋ ਨਾ ਕਿਛ ਜਨਮੈ ਨਾ ਕਿਛ ਮਰੈ, ਆਪਨ ਕਰਨੀ ਆਪ ਹੀ ਕਰੈ। ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ।
ਮੇਰੇ ਹਿਸਾਬ ਨਾਲ ਕੁੱਤੇ ਵਾਲੀ ਹੋਣੀ ਆ।
ਮੰਜੀ ਚਾਹੀਦੀ ਸਾਨੂੰ ਇੱਥੇ ਰੇਟ ਰੱਖਣ ਵਾਸਤੇ।
ਕਈ ਤੇ ਆਕੜੀਆਂ ਹੁੰਦੀਆਂ ਰੋਟੀਆਂ ਪੋਲੀਆਂ।
ਸਾਈਡ ਤੇ ਕਰ ਦੇਣੀ ਸੀ। ਉੱਥੇ ਕਰੀਂ ਉਹ, ਮੇਰੀ ਗੱਲ ਸੁਣ, ਐ ਹਿਸਾਬ ਨਾਲ ਕਰਨ ਲਾਈਂ ਕੰਧ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਠੀਕ ਠਾਕ ਜੇ? ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੁਸੀਂ ਵੇਖ ਰਹੇ ਹੋ jagbir Randhawa vlog। Like, share, comment, subscribe ਜ਼ਰੂਰ ਕਰਿਓ। ਤੇ ਅੱਜ ਜੀ ਚੱਲੇ ਆ ਅਸੀਂ ਆਪਣੇ ਪਿੰਡ ਦੇ ਵਿੱਚ, ਕੋਈ ਸਾਡੇ ਮਿਸਿਸ ਦੀ ਜਿਹੜਾ ਭੂਆ ਜੀ ਆ ਤੇ ਉਹਦੇ ਸਹੁਰਾ ਸਾਹਿਬ ਦਾ ਵਰ੍ਹੀਨਾ ਅੱਜ, ਉੱਥੇ ਚੱਲੇ ਆ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਵੀਡੀਓ। ਤੇ ਆਜੋ ਫਿਰ ਚੱਲਦੇ ਆ ਉੱਥੇ ਤੇ ਮਿਲਦੇ ਆ, ਨਾਲ ਨਾਲ ਤੁਹਾਨੂੰ ਵੀ ਵਿਖਾਉਂਦੇ ਆ। ਤੇ ਆਜੋ ਫਿਰ।
ਅਲਖ ਰੂਪ ਜੀ ਲਖਿਆ ਸਾਧਕ ਸਿੱਧ ਸਗਲ ਸਰਣਾਈ।
ਆ ਗਏ ਜੀ ਅਸੀਂ ਭੂਆ ਵੱਲ। ਭੂਆ ਵੱਲ ਮੈਂ ਆ ਗਏ ਅਸੀਂ।
ਗੁਰ ਕੇ ਬਚਨ ਸਤ ਜੀ ਧਾਰੋ, ਮਾਨਸ ਜਨਮ ਦੇਹ ਨਿਸਤਾਰੋ। ਗੁਰ ਜਹਾਜ ਖੇਵਟ ਗੁਰੂ, ਗੁਰ ਬਿਨ ਕੋਈ।
ਮਾਸੀ, ਮਾਸੀ। ਆ ਜਾਂਦੇ ਆ, ਆ ਜਾਂਦੇ ਆ।
ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨਾ ਮੁਕਤ।
ਕੀ ਹਾਲ ਆ? ਠੀਕ ਠਾਕ ਜੇ?
ਟਲ ਗੁਰ ਸੇਵੀਐ।
ਕੱਢਿਆ ਨਹੀਂ ਮਾਲ?
ਸਹਿਜ ਸੁਭਾਈ।
ਮਾਲ ਨਹੀਂ ਕੱਢਿਆ ਜੇ ਕੋਈ?
ਜਨਮ ਮਰਨ ਦੁਖ ਜਾਏ।
ਸ੍ਰੀ ਸ਼ਾਹਾਂ ਦੇ ਸ਼ਾਹੋ।
ਜਿਸ ਪਾਸ ਬੈਠਿਆ ਸੋਹੀਐ। ਹੋਵੋ ਚਾਕਰ ਸੱਚ ਕੇਰੇ। ਰਹਾਉ। ਗਿਆਨ ਧਿਆਨ ਸਭ ਕੋਈ ਰਵੈ, ਬਾਂਧਨ ਬਾਂਧਿਆ ਸਭ ਜਗ ਭਵੈ। ਸੇਵਾ ਕਰੇ ਸੋ ਚਾਕਰ ਹੋਈ, ਜਲ ਥਲ ਮਹੀਅਲ ਰਵ ਰਹਿਆ ਸੋਈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੈ ਸੋਈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੈ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਸੁਖਮਨੀ ਮਹੱਲਾ ਪੰਜਵਾਂ, ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਲਾਈ ਪਾਨ ਪਾਪ ਕਾ ਮੁੱਲਾ, ਜਿਹ ਪ੍ਰਸਾਦ ਭੋਗਿ ਸਭ ਰਸਾ, ਸਭ ਸਮਗਰੀ ਸੰਸਾਰ ਤਪਸਾ। ਦੀਨੇ ਹਸਤ ਪਾਉ ਕਰ ਨੇਤਰ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਆਦਿ ਅੰਤ ਜੋ ਰਾਖਣਹਾਰ, ਤਿਸ ਸਿਉ ਪ੍ਰੀਤ ਨ ਕਰੈ ਗਵਾਰ। ਜਾ ਕੀ ਸੇਵਾ ਨਵ ਨਿਧ ਪਾਵੈ, ਤਾ ਸਿਉ ਮੂੜਾ ਮਨ ਨਹੀਂ ਲਾਵੈ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਜਾ ਕੀ ਟਹਿਲ ਪਾਵੈ ਦਰਗਹਿ ਮਾਨ, ਤਿਸੈ ਵਿਸਾਰੈ ਮੁਗਧਾ ਜਾਨ। ਸਦਾ ਸਦਾ ਇਹੋ ਘੂਰਣਹਾਰ, ਰਾਖਣਹਾਰ ਅਪਾਰ। ਰਤਨ ਤਿਆਗ ਕਉਡੀ ਸਭ ਰਚੈ ਸਾਰ। ਛੋਡ ਝੂਠ ਸੰਗ ਮਚੈ ਜੋਰ, ਛੁਟੈ ਨ ਸੁਆਸ ਤਰ ਕਰ ਮਾਨੈ। ਜੋ ਹੋਣ ਸੋ ਦੂਰ ਪਰਾਨੈ। ਛੋਡ ਜਾਏ ਤਿਸ ਕਾ ਸਰਮ ਕਰੈ, ਸੰਗ ਸਹਾਇ ਤਿਸ ਪਰਹਰੈ।
ਸਾਲ ਵੇਖੋ ਕਿੱਡਾ ਘੈਂਟ ਲੱਗਾ।
ਹੋਏ ਗਰਦਭ ਪ੍ਰੀਤ ਭਸਮ ਸੰਗ ਹੋਏ। ਅੰਧਕੂਪ ਮੈਂ ਪਤਿਤ ਵਿਕਰਾਲ, ਨਾਨਕ ਕਾਢ ਲੇਹੁ ਪ੍ਰਭ ਦਿਆਲ।
ਪ੍ਰਾਹੁਣੇ ਆਉਂਦੇ ਆ, ਫਿਰ ਕਰਦੇ ਆ ਗੱਲਬਾਤ।
ਵਿਚਾਰਾ ਕਰਿਆ ਦਿਨ ਰਾਤ ਬਾਹਰ ਭੇਖ ਅੰਤਰ।
ਪ੍ਰਾਹੁਣੇ ਤੇ ਨਹੀਂ ਸੱਦੇ, ਉਹ ਤਾਂ ਪਿੰਡ ਦਾ ਹੀ ਆ ਸਾਰੇ।
ਛੁਪਾਇਆ ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਨ, ਅੰਤਰ ਅਗਨ ਬਾਹਰ ਤਨ ਸੁਆਹਾ।
ਹੈਂ? ਦੀਦੀ ਆਈ, ਫੜਾਇਓ ਅੰਦਰ।
ਜਾ ਫੜਾ ਆ ਦੀਦੀ ਨੂੰ, ਮੈਂ ਮਿਲ ਲੈਣਾ।
ਨਾਨਕ ਤੇ ਜਨ ਸਹਿ ਸੁਭਾਗ। ਸੁਣੇ ਅੰਧਾ ਕੈਸੇ ਮਾਰੇ ਪਰ ਸੁੰਦਰ ਪ੍ਰਗਟ ਪ੍ਰਭਾਨ ਨਹੀਂ ਹੋਤ ਕੋ ਆਸ ਗਵਨ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੇ, ਨਾਨਕ ਤੁਮਰੀ ਕਿਰਪਾ ਕਰੇ। ਸੰਗ ਸਹਾਈ ਸਵਾਰੀ ਨ ਜੀਵ ਜੋ ਲੈ ਲਾਏ ਤਾਂ ਸੰਗ ਪ੍ਰੀਤ ਕਰਵਾ ਕਰੇ ਭੀਤਰ ਵਸੈ ਮਨ ਕੇ ਮਾਇਆ ਰੰਗ ਰਸੈ ਕਿਰਪਾ ਮਾਨੈ ਮੈਂ ਪ੍ਰਤੀਤ ਕਾਲ ਨਾ ਆਵੈ ਮੂਰਖ ਜੀਤਾ।
ਸਤਿ ਸ਼੍ਰੀ ਅਕਾਲ ਸਾਹਿਬ। ਕੀ ਹਾਲ ਹੈ? ਹੋਰ ਸ਼ਾਦੀ ਆਏ ਨਹੀਂ ਹੋਰ ਚਾਚੀ ਜੀ?
ਨਹੀਂ, ਉਹ ਘਰੇ।
ਲੈ ਆਉਣਾ ਸੀ ਉਹਨਾਂ ਨੂੰ, ਭਲਵਾਨ ਨੂੰ ਲੈ ਆਉਣਾ ਸੀ ਦੂਜੇ ਨੂੰ।
ਉਹ ਡਿਊਟੀ ਤੇ ਨੇ।
ਤੁਮਰੀ ਗਤ ਮੈਂ ਤੁਮੀ ਜਾਣੇ, ਨਾਨਕ ਦਾਸ ਸਦਾ।
ਲਓ ਜੀ, ਸਰਪ੍ਰੀਤ ਚੱਲਿਆ ਸਮਾਨ ਲੈਣ।
ਬਾਅਦ ਚ ਇੱਥੇ ਲਾ ਦੇ।
ਛੇਤੀ ਘੁੰਮਣਾ ਉੱਥੋਂ ਹੀ ਅੱਡੇ ਚੋਂ।
ਪਾਰਬ੍ਰਹਮ ਪ੍ਰਭ ਜੀ ਜਬ ਦਰਗਹਿ ਮਾਨ ਪਾਵੈ, ਨਾਨਕ ਪਸ ਸੇਤੀ ਘਰ ਜਾਵੈ। ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜੇ ਪ੍ਰਸਾਦ ਰਾਉ ਲਹਿ ਰਹੋ ਮਨ ਸੋ ਪਾਵੈ, ਹਰ ਹਰ ਜਸ ਗਾਹੇ। ਜੇ ਪ੍ਰਸਾਦ ਸਗਲ ਸੁੰਦਰ ਘਾਟ, ਮਨ ਕਰਮੀ ਪ੍ਰਕਾਸ਼ ਪ੍ਰਸਾਦ ਤਾ ਕੈ। ਜੇ ਪ੍ਰਸਾਦ ਤੁਧ ਕੋ ਨਾ ਪਾਵਸੈ, ਮਨ ਸਾਸ ਸਾਸ ਸਿਮਰੋ ਪ੍ਰਭ ਏਕੈ। ਜੇ ਪ੍ਰਸਾਦ ਪਾਏ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇਹ। ਜੇ ਪ੍ਰਸਾਦ ਸੋ ਸੂਖਮ ਸੋ ਅਸਥੂਲ, ਨਾ ਕਿਛ ਜਨਮੈ ਨਾ ਕਿਛ ਮਰੈ, ਆਪਨ ਕਰਤੇ ਆਪ ਹੀ ਕਰੈ। ਆਪ ਜਾਣੋ ਦ੍ਰਿਸ਼ਟ ਅਨਦ੍ਰਿਸ਼ਟ ਨਾਹੀ ਹਾਥ, ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਸਿਮਰ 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 ਪ੍ਰਭ ਸੋਏ, ਨਾਨਕ ਬਿਨ ਨ ਲਾਗੇ ਕੋਇ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਭ ਵਿਵਹਾਰ।
ਨਹੀਂ, ਉਹ ਨਹੀਂ ਹੈ।
ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੇਹਿ ਜੀਉ। ਨੈਣੋ ਪੇਖ ਠਾਕੁਰ ਕਾ ਸੰਗ, ਸਾਧ ਸੰਗ ਬਿਨਸੈ ਸਭ ਸੰਗ। ਚਰਨ ਧਰੋ ਮਾਰੋ ਗੋਬਿੰਦ, ਮਿਟੇ ਪਾਪ ਜਪੀਐ ਹਰ ਬਿੰਦ। ਕਰ ਹਰ ਕਰਮ ਸਰਵਣ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮੱਥਾ। ਵਡਭਾਗੀ ਤੇ ਜਨ ਜਗ ਮਾਹਿ, ਸਦਾ ਸਦਾ ਹਰ ਕੇ ਗੁਣ ਗਾਹੇ। ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਨੇ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਏਕ ਜੀਉ ਸੋ ਜੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨੈ, ਨਾਨਕ ਤਿਨਹਿ ਨਿਰੰਜਨ ਜਾਣੈ। ਗੁਰ ਪ੍ਰਸਾਦਿ ਆਪਣੇ ਆਪ ਸੁਝੈ, ਤਿਸ ਕੀ ਜਾਣੋ ਤਿਛ ਨ ਬੁਝੈ। ਸਾਧ ਸੰਗ ਹਰ ਹਰ ਜਸ ਗਾਇ, ਸਰਬ ਰੋਗ ਵਿਹਾਰ ਰਹਿ ਧਿਆਨ ਕੀਰਤਨ ਕੇਵਲ ਵਖਿਆਨ ਗ੍ਰਹਿਸਤ ਮੈਂ ਸੋਈ ਹਰਬਾਨ।
ਉੱਥੇ ਕਰੀ ਉਹ, ਮੇਰੀ ਗੱਲ ਸੁਣ, ਐ ਹਿਸਾਬ ਨਾਲ ਲਾਈਂ ਕੰਧ ਨਾਲ। ਥੋੜ੍ਹੀ ਜਿਹੀ ਗਾਂਹ ਕਰਕੇ ਲਾਈਂ, ਉਹ ਸ਼ਟਰ ਥੋੜ੍ਹਾ ਜਿਹਾ, ਸ਼ਟਰ ਤੇ, ਸ਼ਟਰ ਜਿਹਾ ਨਾ ਲਾਈਂ। ਇਹ ਭੂਆ ਜੀ ਦੇ ਜਵਾਈ ਸਾਹਿਬ ਦੀ ਗੱਡੀ ਆ ਜੀ, ਤੇ ਉਹ ਆਏ ਨੇ ਹੁਣੇ ਹੀ। ਬਾਕੀ ਰੋਟੀ ਪਾਣੀ ਲਾਤੀ ਆ, ਚਾਹ ਦੇ ਨਾਲ ਮਠਿਆਈ ਆ।
ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ। ਅਸ਼ਟਪਦੀ। ਨਾਇ ਲਾਵੈ ਜਿਸ ਭਾਵੈ ਤਿਸ ਖੇਲ ਖਿਲਾਵੈ, ਬੇਸ਼ੁਮਾਰ ਅਥਾਹ ਅਗਨਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸ਼ਲੋਕ। ਜੀਅ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕਹੈ ਦ੍ਰਿਸ਼ਟਾਰ। ਅਸ਼ਟਪਦੀ। ਆਪ ਕਥਿਆ ਸੁਣਨਹਾਰ ਆਪੈ ਕਿਆ ਵਿਸਤਾਰ। ਜਾਤ ਸੁਭਾਇ ਤਾ ਸ੍ਰਿਸ਼ਟ ਉਪਾਇ, ਆਪਣੇ ਭਾਣੇ ਲਏ ਸਮਾਇ। ਤੁਮ ਤੇ ਭੇਦ ਨਹੀਂ ਕਿਛ ਹੋਇ, ਆਪਨ ਸੂਤ ਸਭ ਜਗਤ ਪਰੋਇ। ਜਾ ਕੋ ਪ੍ਰਭ ਜੀਉ ਆਪ ਬੁਝਾਇ, ਸਚ ਨਾਮ ਸੋਈ ਜਨ ਪਾਏ। ਸੋ ਸਭ ਦਰਸੀ ਤਤ ਕਾ ਵੇਤਾ, ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਜੀਅ ਜੰਤਰ ਸਭ ਤਾ ਕੇ ਹਾਥ। ਕੇਵਲ ਹਰਿ ਨਾਮ ਗੋਬਿੰਦ ਭਗਤ ਕੈ ਮਨ ਬਿਸਰਾਮ।
ਕੋਟ ਅਪਰਾਧ ਸਾਧ ਸੰਗ ਮਿਟਹਿ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਜਿਸ ਮਨ ਬਸੈ ਸੁਨੈ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹੀ ਤਤ ਕਾਲ ਉਧਾਰੈ। ਨਿਰਮਲ ਸੁਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਨੀ। ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਨੀ। ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ।
ਚੱਲ ਜਾ ਅੰਦਰ ਸਾਹਿਬ।
ਕਿਆ ਕਰ ਮਾਨਿਓ ਜੋ ਸੁਪਨਾ ਰੇ ਨਾਹੀ, ਜੋ ਸੁਪਨਾ ਰੇ ਨਾਹੀ, ਜੋ ਸੁਪਨਾ ਰੇ ਨਾਹੀ। ਰਚਨਾ ਰਾਮ ਕਮਾਈ, ਰਚਨਾ ਰਾਮ ਕਮਾਈ। ਇਕ ਦਿਨਸੈ ਇਕ ਵਸ ਅਜਬ ਲਖਿਓ ਨ ਜਾਈ।
ਜਨ ਨਾਨਕ ਜਗ ਜਾਣਿਆ ਮਿਥਿਆ। ਜਨ ਨਾਨਕ ਜਗ ਜਾਣਿਆ ਮਿਥਿਆ, ਰਹਿਓ ਸ਼ਰਨਾਈ। ਜੋ ਦਿਨ ਆਵੈ ਸੋ ਦਿਨ ਜਾਹੀ ਜਾਹੀ, ਜੋ ਦਿਨ ਆਵੈ ਸੋ ਦਿਨ ਜਾਹੀ।
ਇਹ ਆਏ ਜੀ ਮੁੰਡੇ ਆਪਣੇ, ਬਹੁਤ ਲੇਟ ਆਏ ਆ, ਬਹੁਤ ਲੇਟ ਆਏ, ਬਹੁਤ ਲੇਟ। ਭੋਗ ਪੈ ਲਿਆ, ਬਹੁਤ ਲੇਟ ਆਏ ਬੰਦੇ। ਚੋਬਰ ਸਾਹਿਬ ਕਿੱਥੇ ਨੇ? ਗਿਆ ਨਹੀਂ ਕਿਸੇ ਬੰਨੇ? ਗਿਆ ਨਹੀਂ ਕਿਸੇ ਬੰਨੇ? ਆ ਜਾ ਫਲ ਵੇਖ ਤੂੰ।
ਪੰਥ ਨਾ ਸਵਾਰਾ।
ਹਾਂ, ਖਿਲਰਨਾ ਏ। ਹੈਂ? ਆਹ ਪਪੀਤੇ। ਇਹ ਇੱਥੇ ਗਲਨੇ, ਖਾਣੇ ਥੋੜ੍ਹਾ ਕਿ ਆਏ ਨੇ।
ਭਾਵ ਹੈ ਦਰਖਤ, ਦਰਖਤ ਦੇ ਉੱਤੇ ਪੰਛੀ ਬੈਠਦੇ।
ਰਾਏ ਸਾਹਿਬ ਲੇਟ ਹੋ।
ਡਾਰ ਪੰਛੀਆਂ ਦੀ ਬੈਠੀ ਹੈ, ਪਤਾ ਨਹੀਂ ਕਿਹੜੇ ਪੰਛੀ ਨੇ ਕਿਹੜੇ ਵੇਲੇ ਉਡਾਰੀ ਮਾਰ ਜਾਣੀ ਹੈ। ਇਸੇ ਤਰ੍ਹਾਂ ਹੀ ਅਸੀਂ ਸੰਸਾਰ ਰੂਪੀ ਦਰਖਤ ਤੇ ਪੰਛੀਆਂ ਦੀ ਤਰ੍ਹਾਂ ਹੀ ਪਤਾ ਨਹੀਂ ਕਿਹੜੀ ਰੂਹ ਨੇ ਕਿਹੜੇ ਵੇਲੇ ਉਡਾਰੀ ਮਾਰ ਜਾਣੀ ਹੈ, ਇਹ ਮਾਲਕ ਜਾਣਦਾ।
ਲੇਟ ਆਏ ਹੋ, ਲੇਟ। ਲੇਟ। ਲੇਟ ਹੋਇਆ।
ਉਚਾਰਨ ਕਰੋ ਸਤਿਨਾਮ।
ਬਹੁਤ ਤੇਜ਼ ਆਏ, ਬਹੁਤ ਤੇਜ਼ ਆਏ, ਅੱਖਾਂ 'ਚ ਪਾਣੀ।
ਗੁਰੂ ਪਿਆਰਿਓ,
ਮੈਂ ਗਿਆ ਕਿਤੇ
ਉੱਥੇ ਮੈਂ
ਅਰੇ ਮੈਂ ਅੰਦਰੋਂ ਬਣਾ ਲਿਆਵਾਂ ਥੋੜ੍ਹੀ ਜ਼ਿਆਦਾ।
ਪੰਥ ਬਥੇਰਾ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ।
ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ। ਜਲ ਕੀ ਪੀਤ ਪਵਨ ਕਾ ਖੰਦਾ, ਜਲ ਕੀ ਪੀਤ ਪਵਨ ਕਾ ਖੰਦਾ, ਰੰਗ ਬੂੰਦ ਕਾ ਗਾਰਾ, ਰੰਗ ਬੂੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਹਾਡ ਮਾਸ ਨਾੜੀ ਕੋ ਪਿੰਜਰ, ਪੰਛੀ ਬਸੇ ਵਿਚਾਰਾ, ਪੰਛੀ ਬਸੇ ਵਿਚਾਰਾ। ਪ੍ਰਾਣੀ ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ ਪ੍ਰਾਣੀ। ਗਿਰੀਵਾਨ ਮੈਂ ਸਿਰ ਨੀਵਾ ਕਰ ਦੇਖ,
ਇਹ ਕੌਣ ਹੈ?
ਸਿਰ ਨੀਵਾ ਕਰ ਦੇਖ ਤੂੰ ਕਾਲੇ ਲਿਖ ਨਾ ਲੇਖ, ਤੂੰ ਕਾਲੇ ਲਿਖ ਨਾ ਲੇਖ। ਕਹਿ ਰਵਿਦਾਸ ਚਮਾਰਾ, ਕਹਿ ਰਵਿਦਾਸ ਚਮਾਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ। ਜੈਸੇ ਸਰਵਰ ਪੰਥ ਬਸਾਏ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਮੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ, ਘਰ ਤੇਰੇ ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁਖੜਾ ਸਭ ਕਰ ਸਾਥ ਸੁਪਨ ਆਏ ਵਸਿਆ, ਜਿਨ ਵਿਛੜਿਆ ਸਭ ਸਦਾ ਕੁਰਬਾਨ ਜਿਨਾ ਮਨ ਤਿਸ ਮਿਲੈ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਜਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਤੇ ਲਾਗੇ। ਕਹਿ ਨਾਨਕ ਹਰਿ ਸੁਣੋ ਜਿਨ ਅਨਹਦ ਵਾਜੇ, ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ, ਸੁਖੀ ਸੰਤ ਸਜ ਭਏ ਸੋ ਸੇ ਪੂਰੇ ਗੁਰ ਤੇ ਸੁਣ ਸੇ ਪੁਨੀਤ ਤੇ ਪਰੇ ਸਤਿਗੁਰ ਆਪ। ਬਿਨਵੰਤ ਕਹਿ ਸਕਤ ਰਾਮ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਏਕ ਸੰਕਟ ਕਾਲ। ਨਾਨਕ ਤੇ ਮੁਖ ਉਜਲੇ, ਕੇਤੇ ਛੁਟੀ ਨਾਲ। ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ
ਤੇਰੀ ਰਾਸ।
ਤੁਮ ਮਾਤ ਪਿਤਾ ਹਮ
ਬਾਲਕ ਤੇਰੇ।
ਤੁਮਰੀ ਕਿਰਪਾ ਮੈਂ ਸੋ ਮੇਰੇ। ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨਾ ਜੀ। ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਦਾ ਸਹਾਇ ਰਹਿਣਾ। ਹਰ ਮੈਦਾਨ ਫਤਿਹ। ਸੇਵਕ ਪਰਿਵਾਰ ਸਰਬੱਤ ਸੰਗਤਾਂ ਦੇ ਆਪ ਜੀ ਨੇ ਕਾਰਜ ਰਾਸ ਕਰਨੇ ਜੀ। ਦੀਨ ਦਿਆਲ ਪਿਤਾ ਜੀਓ, ਸੇਵਕ ਪਰਿਵਾਰ ਵੱਲੋਂ ਇਸ ਸਮੇਂ ਬਖਸ਼ਿਸ਼ ਕੀਤੇ ਭੰਡਾਰਿਆਂ ਦੇ ਵਿੱਚੋਂ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਲੰਗਰ ਤਿਆਰ ਕਰਕੇ ਆਪ ਦੇ ਸਨਮੁਖ ਹਾਜ਼ਰ ਕੀਤੇ ਆ। ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਲੰਗਰ ਆਪ ਜੀ ਨੂੰ ਪ੍ਰਵਾਨ ਹੋਵਣ। ਪ੍ਰਵਾਨ ਹੋਏ ਦੇਗ ਪ੍ਰਸ਼ਾਦ ਲੰਗਰ ਸੰਗਤ ਵਿੱਚ ਵਰਤਣ। ਜੋ ਜੀ ਛਕੈ, ਆਪ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ ਜੀ। ਸਤਿਗੁਰੂ ਜੀ ਆਪ ਨੇ ਕਿਰਪਾ ਰਹਿਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਲੱਗ ਗਈ ਰੋਟੀ ਓਏ?
ਆਹੋ, ਲੱਗ ਗਈ, ਲੱਗ ਗਈ।
ਗਰਮ ਆ ਮਾਲ। ਮੈਂ ਕਿਹਾ ਤੀਜੀ ਰੜੀ ਲੈ ਆਵੋ। ਸਬਜ਼ੀ ਹੈ?
ਹਾਂਜੀ।
ਕੰਮ ਠੀਕ ਹੈ, ਰੜੀ ਗਰਮ ਗਰਮ। ਅੰਦਰ ਕਹਿ ਦੇ ਮਾੜਾ ਜਿਹਾ, ਪ੍ਰਸ਼ਾਦਾ ਛਕ ਲੈਣ।
ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਮੇਰੇ ਹਿਸਾਬ ਨਾਲ ਕੁੱਤੇ ਵਾਲੀ ਹੋਣੀ ਆ।
ਕੋਈ ਮੰਜੀ ਚਾਹੀਦੀ ਸਾਨੂੰ ਇੱਥੇ ਰੇਟ ਰੱਖਣ ਵਾਸਤੇ।
ਮੰਜੀ ਮੈਂ ਲੈ ਦਿੰਦਾ ਅੰਦਰੋਂ।
ਲਾਈਵ ਚੱਲਣਾ।
ਰੋਟੀ ਨਾ ਖਾ ਜੇ ਫੋਟੋ ਤੋਂ ਡਰ ਆਉਂਦਾ ਤੇ। ਰਾਜਾ ਸਾਹਿਬ, ਗਰਮ ਗਰਮ ਆ, ਛਕੋ।
ਠੀਕ ਹੈ ਸਰ।
ਉੱਤੇ ਪਾ ਦੇ, ਪਰਾਂਠੇ ਪਾ।
ਓਏ, ਪ੍ਰਸ਼ਾਦ ਵਧ ਗਿਆ।
ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਚੱਲਣ ਦੋ।
ਗੁਰਦੁਆਰਾ ਸਾਹਿਬ ਸ਼ਾਮਾਂ ਨੂੰ ਬਤਾ।
ਬਾਬਾ ਜੀ ਨੇ, ਬਾਬਾ ਜੀ।
ਹਾਂਜੀ।
ਜੀ, ਤੁਹਾਨੂੰ ਟਾਈਮ ਲੱਗਾ।
ਯੂਟਿਊਬ 'ਚ ਆ ਜਾਊਗੀ।
ਉਹ ਵੀ ਸੈਂਟਰ ਲਾ ਬਟਨ ਨੱਪੋ, ਕੀ ਕਰਦੇ?
ਬਸ ਤੂੰ ਉਹਦੀ ਬਣਾਈ ਜਾ, ਤੇਰੀ ਬਣਾਈ ਜਾ ਬਸ। ਬਸ।
ਤੁਹਾਡਾ ਫੋਨ ਕਿੱਥੇ ਆ?
ਮੈਂ ਕਿਹਾ ਕੱਢਿਆ, ਮੈਂ ਇਹਨੂੰ ਪ੍ਰਸ਼ਾਦਾ ਫੜਾਉਣ ਡਿਆ, ਮੈਂ ਕਿਹਾ ਰਾੜਿਆ ਪ੍ਰਸ਼ਾਦਾ ਈ, ਤੇ ਕਹਿੰਦੀ ਨਾ ਲੱਛੇ ਵਾਲਾ ਖਾਣਾ, ਮੈਂ ਖਾ ਲਾ ਲੱਛੇ ਵਾਲਾ।
ਆ ਜਾ, ਆ ਜਾ, ਖਾ ਲਾ।
ਮੈਂ ਸਬਜ਼ੀ ਲੈ ਕੇ ਆਉਣੀ ਆ।
ਲੱਛਿਆਂ ਵਾਲਾ ਪ੍ਰਸ਼ਾਦਾ ਲੈ ਕੇ ਚੱਲੀ ਏ। ਇੱਧਰ ਹੀ ਪ੍ਰਸ਼ਾਦੇ ਗਰਮ।
ਪਤਾ ਨਹੀਂ ਕਿੰਨੇ ਸਾਲ ਬਾਅਦ ਅੱਜ ਫਾਇਦਾ ਲਿਆ।
ਕਿਹਦਾ?
ਪਾਰਕ ਦਾ ਵੀ ਤੇ
ਡਾਈਨਿੰਗ ਟੇਬਲ ਤੇ।
ਉਹਦਾ ਦੂਜਾ ਨਾਂ ਕਿਹਦਾ ਜੀ? ਉਹਨੇ ਕਹਿਣਾ ਕੱਲਿਆਂ ਕੱਲਿਆਂ ਰੋਟੀ ਖਾ ਲਈ ਧੁੱਪੇ ਬਹਿ ਕੇ ਤਾਂ।
ਉਹਨੂੰ ਲੈ ਆਓ ਸ਼ਬਾਜ ਨੂੰ ਵੀ।
ਕਿੰਨਾ ਟਾਈਮ ਹੋਇਆ ਵੇਖਿਓ ਇੱਥੇ?
ਇੱਥੋਂ ਵੇਖ ਲਓ।
ਬੜਾ ਟਾਈਮ ਹੈ ਜੀ।
ਮੈਂ ਵੀ ਕਨਵੈਂਟ ਸਕੂਲ ਜਾਵਾਂਗੀ ਅੱਜ।
ਹਾਂ, ਪ੍ਰੋਗਰਾਮ ਤੋਂ ਆ ਗਏ ਆ ਜੀ ਘਰ ਹੁਣ, ਤੇ ਇਹ ਸਭ ਕਰਦੇ ਆ ਜੀ ਵੀਡੀਓ the and. ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਉੱਥੋਂ ਹੁਣ ਪ੍ਰਾਹੁਣੇ ਪ੍ਰਾਹੁਣੇ ਤੋਰਤੇ ਆ, ਲੇਟ ਹੋ ਗਏ ਆ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।